Flower ਸ਼ੋਅ ਆਪਣੇ ਇੰਡੀਆ 'ਚ ਵੀ ਲੱਗ ਰਹੇ ਨੇ, ਫਲਾਵਰ ਸ਼ੋਅ ਬਾਹਰ ਵੀ ਲੱਗਦੇ ਨੇ, ਦੁਨੀਆ ਭਰ 'ਚ ਲੱਗਦੇ ਨੇ। ਲੇਕਿਨ ਕਤਰ 'ਚ ਦੇਖੋ, ਜਿਹੜੀ ਇੱਕ ਆਵਾਜ਼ ਸੀਗੀ ਸ਼ਾਇਦ ਵੀ ਇੱਥੇ ਰੇਤਲਾ ਇਲਾਕਾ, ਇੱਥੇ ਸ਼ਾਇਦ ਚੀਜ਼ਾਂ ਨਹੀਂ ਹੁੰਦੀਆਂ, ਲੇਕਿਨ ਜੋ ਚੀਜ਼ਾਂ ਇੱਥੇ ਇਸ ਟਾਈਮ ਇਹਨਾਂ ਨੇ ਪੈਦਾ ਕਰੀਆਂ, ਜੋ ਜਿਹੜੀ ਚੀਜ਼ਾਂ ਨਹੀਂ ਸੀ ਹੁੰਦੀਆਂ, ਉਹ ਕਰਕੇ ਦਿਖਾਈਆਂ। ਆ ਫਲਾਵਰ ਸ਼ੋਅ ਕਰਿਆ ਇਸ ਟਾਈਮ ਇਹਨਾਂ ਨੇ, ਇੱਥੇ ਤਰ੍ਹਾਂ ਤਰ੍ਹਾਂ ਦੇ ਫਲਾਵਰ ਨੇ।
नहीं, ये हर साल एग्जीबिशन होता है, ये गवर्नमेंट की तरफ से होता है।
जी।
हर साल, साल में एक बार। ये जितने भी Flower है, ये कतर में प्रोडक्शन होता है, लेकिन जो सीड्स है वो हम लोग बाहर से मंगाते हैं, जैसे जर्मन या फिर नीदरलैंड, हॉलैंड।
ਸਭ ਤੋਂ ਬੜੀ ਚੀਜ਼ ਦੇਖ ਰਹੇ ਸ਼ੌਂਕ ਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ। ਇੱਥੇ ਸ਼ੌਂਕ ਬਹੁਤ ਆ ਲੋਕਾਂ ਨੂੰ। ਜਿੰਨਾ ਛੋਟਾ ਟਮਾਟਰ ਹੈ ਇਹ, ਉਹਨਾਂ ਦਾ ਰੇਟ ਜ਼ਿਆਦਾ ਹੈ। ਇਹਨਾਂ ਨੇ ਆਰਗੈਨਿਕ ਤਿਆਰ ਕਰੀ ਹੋਈ ਸਾਰੀਆਂ ਆ, ਪੇੜ ਦੇ ਵਿੱਚ ਤਿਆਰ ਨੇ, ਇਹ ਨਹੀਂ ਬੂਟੇ ਲਾਏ ਹੋਏ ਨੇ, ਇਹ ਐਕਚੁਅਲ ਤਿਆਰ ਨੇ। ਵੱਡਾ ਟਮਾਟਰ ਇਹਦਾ ਰੇਟ ਸਸਤਾ ਹੋਊਗਾ, ਜਿਹੜਾ ਮੈਂ ਤੁਹਾਨੂੰ ਛੋਟਾ ਦਿਖਾਇਆ ਨਾ, ਉਹਦਾ ਰੇਟ ਬਹੁਤ ਜ਼ਿਆਦਾ, ਇਸ ਨਾਲ ਤਿੰਨ ਚਾਰ ਗੁਣਾ ਰੇਟ ਜ਼ਿਆਦਾ ਨਾਲੋਂ। Soch Di Shakti ਦੇਖਣ ਵਾਲੇ ਦਰਸ਼ਕੋ, ਮੈਂ ਤੁਹਾਨੂੰ ਦੋ ਚਾਰ ਵੀਡੀਓ ਦਿਖਾਈਆਂ ਪਹਿਲਾਂ ਵੀ ਕਿ ਦੋਹਾ ਕਤਰ ਦੇ ਵਿੱਚ ਜਿਹੜੀਆਂ ਕੋਈ ਐਗਜ਼ੀਬਿਸ਼ਨ ਲੱਗ ਰਹੀ ਹੈ ਜਾਂ ਸਰਕਾਰ ਕੋਈ ਉਪਰਾਲਾ ਕਰ ਰਹੀ ਹੈ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰੀ ਸੀ। ਇਹ ਕਤਰ ਦੇ ਵਿੱਚ ਮੈਂ ਕਈ ਵਾਰ ਚੀਜ਼ਾਂ ਦੇਖੀਆਂ ਕਿ ਵੀ ਇਹਨਾਂ ਨੇ ਜਿਹੜੇ ਕੰਮ ਕਰਦੇ ਨੇ, ਸਭ ਤੋਂ ਹਟ ਕੇ ਕੰਮ ਕਰਦੇ ਨੇ। ਹਟ ਕੇ ਕਿਸ ਤਰ੍ਹਾਂ ਨੇ, ਉਹ ਮੈਂ ਪਿਛਲੀ ਵੀਡੀਓ ਤੁਹਾਨੂੰ ਵੀ ਦਿਖਾਈਆਂ ਸੀਗੀਆਂ। ਅੱਜ ਅਸੀਂ ਕਟਾਰਾ ਆਏ ਹਾਂ, ਇੱਕ ਇਲਾਕਾ ਜੀ ਕਟਾਰਾ, ਇਹ ਦੋਹਾ ਕਤਰ ਦੇ ਵਿੱਚ ਬਹੁਤ ਵਧੀਆ ਜਗ੍ਹਾ ਬਣਾਈ। ਤੁਸੀਂ ਮੇਰੇ ਪਿੱਛੇ ਦੇਖੋ, ਆਹ ਸਮੁੰਦਰ ਹੈ, ਸਮੁੰਦਰ ਪਿੱਛੇ ਦੇਖੋ ਆਹ ਪੂਰੀਆਂ ਬਿਲਡਿੰਗਾਂ ਹੈਗੀਆਂ, ਕਿਸ਼ਤੀਆਂ, ਲੋਕੀ ਇੰਜੋਇਮੈਂਟ ਕਰਦੇ ਨੇ। ਸਾਰਾ ਇੱਥੇ ਸ਼ਾਮ ਨੂੰ ਇਸ ਟਾਈਮ ਪੂਰਾ ਭਰਿਆ ਹੁੰਦਾ ਇੱਥੇ ਪੂਰਾ, ਲੋਕੀ ਆਪਣਾ ਸ਼ਾਮ ਦਾ ਆ ਕੇ ਸਮਾਂ ਜਿਹੜਾ ਅੱਛੇ ਤਰੀਕੇ ਨਾਲ ਬਤੀਤ ਕਰਦੇ ਨੇ। ਸੋ ਇੱਥੇ ਹੁਣ ਇਹਦੇ ਨਾਲ ਇੱਕ ਬਿਲਕੁਲ ਤੁਹਾਨੂੰ ਮੈਂ ਦਿਖਾਨਾ, ਇੱਥੇ ਨਾਲ ਇਹਨਾਂ ਨੇ ਇੱਕ ਫਲਾਵਰ ਸ਼ੋਅ ਕੀਤਾ, ਇਹਨਾਂ ਨੇ ਦਿਖਾਇਆ ਨੇ, ਜਿਹੜਾ ਸਰਕਾਰ ਵੱਲੋਂ ਸੀਗਾ। ਉਹ ਤੋਂ ਦਿਖਾਨਾ ਵੀ ਤਾਂ ਇਹ ਮੋਰੇ ਵਿਊ ਕਿਉਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਵਿਊ ਦੇ ਬਿਲਕੁਲ ਨਾਲ ਹੀ ਇਹ ਅਗਲਾ ਹਿੱਸਾ ਹੈ, ਬਿਲਕੁਲ ਨਾਲ ਉਹਦੇ, ਜਿਹੜਾ ਕਿ ਹੁਣ ਤੁਹਾਨੂੰ ਅੰਦਰ ਜਾ ਕੇ ਦਿਖਾਵਾਂਗੇ ਅਸੀਂ ਕਿ ਵੀ ਜਿਹੜਾ ਉੱਥੇ ਉਹਨਾਂ ਨੇ ਜੋ ਜੋ ਅੰਦਰ ਸਿਸਟਮ ਬਣਾਇਆ ਉਹਨਾਂ ਨੇ, ਚਾਹੇ ਫਲਾਵਰ ਸ਼ੋਅ ਹੈ, ਚਾਹੇ ਐਗਰੀਕਲਚਰ ਹੈ, ਚਾਹੇ ਡੌਗਸ ਦਾ ਕੋਈ ਚੀਜ਼ਾਂ ਹੈਗੀਆਂ, ਬਹੁਤ ਚੀਜ਼ਾਂ ਉਹਨਾਂ ਨੇ ਅੰਦਰ ਸ਼ੋਅ ਕਰੀਆਂ ਹੋਈਆਂ। ਔਰ ਲੋਕਾਂ ਦਾ ਹਜੂਮ ਇੰਨਾ ਹੈ ਕਿ ਲੋਕੀ ਦੂਰੋਂ ਦੂਰੋਂ ਆ ਕੇ ਮਤਲਬ ਆ ਕੇ ਇੱਥੇ ਪਰਚੇਜਿੰਗ ਵੀ ਕਰ ਰਹੇ ਨੇ ਔਰ ਹਰ ਚੀਜ਼ ਦੇਖ ਵੀ ਰਹੇ ਨੇ ਔਰ ਉਹਦਾ ਲੁਤਫ ਵੀ ਲੁੱਟ ਰਹੇ ਨੇ। ਸੋ ਮੈਂ ਤੁਹਾਨੂੰ ਤਾਂ ਵਿਊ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਆਹ ਵਿਊ ਹੈ ਪਿੱਛੇ ਕਟਾਰਾ ਦਾ, ਇੱਕ ਬਹੁਤ ਵਧੀਆ ਵਿਊ ਬਣਦਾ ਇਹ। ਹੁਣ ਜਿਹੜਾ ਤੁਹਾਨੂੰ ਅਗਲਾ ਦਿਖਾਣਾ, ਉਹ ਤੁਹਾਨੂੰ ਫਲਾਵਰ ਸ਼ੋਅ ਦਿਖਾਵਾਂਗੇ।
ਹਾਂਜੀ ਦਰਸ਼ਕੋ, ਮੈਂ ਜਿਹੜੀ ਤੁਹਾਨੂੰ ਬਾਹਰ ਗੱਲ ਕਰ ਰਿਹਾ ਸੀ ਨਾ, ਆਹ ਦੇਖੋ, ਆਹ Flower ਸ਼ੋਅ, Flower ਸ਼ੋਅ ਆਪਣੇ ਇੰਡੀਆ 'ਚ ਵੀ ਲੱਗ ਰਹੇ ਨੇ, Flower ਸ਼ੋਅ ਬਾਹਰ ਵੀ ਲੱਗਦੇ ਨੇ, ਦੁਨੀਆ ਭਰ 'ਚ ਲੱਗਦੇ ਨੇ। ਲੇਕਿਨ ਕਤਰ 'ਚ ਦੇਖੋ, ਜਿਹੜੀ ਇੱਕ ਆਵਾਜ਼ ਸੀਗੀ ਸ਼ਾਇਦ ਵੀ ਇੱਥੇ ਰੇਤਲਾ ਇਲਾਕਾ, ਇੱਥੇ ਸ਼ਾਇਦ ਚੀਜ਼ਾਂ ਨਹੀਂ ਹੁੰਦੀਆਂ, ਲੇਕਿਨ ਜੋ ਚੀਜ਼ਾਂ ਇੱਥੇ ਇਸ ਟਾਈਮ ਇਹਨਾਂ ਨੇ ਪੈਦਾ ਕਰੀਆਂ, ਜੋ ਜਿਹੜੀ ਚੀਜ਼ਾਂ ਨਹੀਂ ਸੀ ਹੁੰਦੀਆਂ, ਉਹ ਕਰਕੇ ਦਿਖਾਈਆਂ। ਆਹ Flower ਸ਼ੋਅ ਕਰਿਆ ਇਸ ਟਾਈਮ ਇਹਨਾਂ ਨੇ, ਇੱਥੇ ਤਰ੍ਹਾਂ ਤਰ੍ਹਾਂ ਦੇ ਫਲਾਵਰ ਨੇ ਔਰ ਮਨ ਖੁਸ਼ ਹੁੰਦਾ ਕਿ ਯਾਰ ਐਸੀ ਐਸੀ ਫਲਾਵਰਾਂ ਦੀ ਵੈਰਾਈਟੀ ਇੱਥੇ ਜਿਹੜੀ ਅਸੀਂ ਲੱਭਦੇ ਸੀਗੇ ਕਿ ਹਾਂ ਵੀ ਫਲਾਵਰ ਕਿੱਦਾਂ ਦੇ ਨੇ। ਪੁੱਛਾਂਗੇ ਵੀ ਇੱਥੇ ਵੀ ਕਿੰਨਾ ਤਰ੍ਹਾਂ ਦੇ ਫਲਾਵਰ ਨੇ, ਕਿਸੇ ਨਾਲ ਗੱਲ ਵੀ ਕਰਾਂਗੇ, ਕਿਉਂਕਿ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਲੈਂਗੁਏਜ ਦੀ ਆਉਂਦੀ ਆ, ਕਿਉਂਕਿ ਅਰਬੀ ਜ਼ਿਆਦਾ ਹੋਣ ਕਰਕੇ ਇੱਥੇ ਸਾਨੂੰ ਲੈਂਗੁਏਜ ਦੀ ਪ੍ਰੋਬਲਮ ਕਰਕੇ ਅਸੀਂ ਨਹੀਂ ਕਲੀਅਰ ਗੱਲ ਕਰਦੇ। ਜਿੱਥੇ ਸਾਨੂੰ ਕੋਈ ਮੌਕਾ ਮਿਲਦਾ, ਅਸੀਂ ਪੁੱਛਦੇ ਵੀ ਹਾਂ। ਸੋ ਆਹ ਚੀਜ਼ਾਂ ਦੇਖੋ, ਤੁਹਾਨੂੰ ਮੈਂ ਦਿਖਾ ਰਿਹਾ, ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਥੋੜ੍ਹਾ ਪਿਛਲਾ ਨਾ ਵਿਊ ਦਿਖਾਓ ਇਹਨਾਂ ਦਾ, ਕਿ ਦੇਖੋ ਜਿਵੇਂ ਆਹ ਲੱਗੀਆਂ ਸਾਰੀਆਂ ਫਲਾਵਰ ਦੀਆਂ ਇਹਨਾਂ ਨੇ ਕਿਆਰੀਆਂ ਬਣਾਈਆਂ ਹੋਈਆਂ ਤਰ੍ਹਾਂ ਤਰ੍ਹਾਂ ਦੇ ਵੀ ਨੇ, ਅੱਗੇ ਵੀ ਅੰਦਰ ਵੀ ਹੈਗੇ ਇਹਨਾਂ ਦੇ ਫੁੱਲ। ਹੋਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਜਿੱਥੇ ਜਿੱਥੇ ਇਹਨਾਂ ਨੇ ਆਪਣੇ ਉਹ ਫੁੱਲਾਂ ਦਾ ਜਾਂ ਆਪਣੀ ਜਿਹੜੀ ਜੋ ਵੀ ਇਹਨਾਂ ਨੇ ਸਿਸਟਮ ਬਣਾਇਆ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਇਹਨਾਂ ਨੇ ਜਿੰਨੇ ਵੀ ਨਾ ਚਾਹੇ ਬੂਟੇ ਨੇ, ਫੁੱਲ ਨੇ, ਇੱਥੇ ਲੋਕੀ ਪਰਚੇਜ ਵੀ ਇਸ ਟਾਈਮ ਕਰ ਰਹੇ ਨੇ। ਸੋ ਤੁਹਾਨੂੰ ਦਿਖਾਉਂਦੇ ਹਾਂ ਵੀ ਉਹ ਅਗਲਾ ਜਿਹੜਾ ਸਿਸਟਮ ਹੈਗਾ ਜਾਂ ਅੱਗੇ ਇਹਨਾਂ ਦਾ ਜਿਹੜੇ ਜਿਹੜੇ ਫਲਾਵਰ ਲਾ ਰਹੇ ਨੇ, ਫਲਾਵਰ ਵੇਚ ਰਹੇ ਨੇ, ਬੂਟੇ ਦੇ ਰਹੇ ਨੇ, ਉਹਦੇ ਬਾਰੇ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਸਾਨੂੰ ਬਾਹਰ ਗੱਲ ਕਰ ਰਹੇ ਸੀ ਨਾ ਕਿ ਫਲਾਵਰ ਦੀ ਔਰ ਫਲਾਵਰ ਦੀ ਵੈਰਾਈਟੀ ਕਿੰਨੀ ਆ ਉਰੇ, ਉਹਦੇ ਬਾਰੇ ਸਾਨੂੰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਦੇ ਨੇ ਵੀ ਇੰਡੀਆ ਤੋਂ ਨੇ ਸਾਡੇ ਹਮਰਾਜ ਜੀ, ਔਰ ਇਹ ਪੁੱਛਦੇ ਇਹਨਾਂ ਤੋਂ ਕਿ ਜਿਹੜੀ ਐਗਜ਼ੀਬਿਸ਼ਨ ਲਗਾਉਂਦੇ ਨੇ ਇਹ ਫਲਾਵਰਸ ਦੀ ਜਾਂ ਕਿੰਨੀ ਵੈਰਾਈਟੀ ਆ, ਉਹਦੇ ਬਾਰੇ ਗੱਲ ਕਰਾਂਗੇ ਇਹਨਾਂ ਨਾਲ ਔਰ ਕੋਸ਼ਿਸ਼ ਕਰਾਂਗੇ ਫਲਾਵਰ ਦੀ ਵੈਰਾਈਟੀ ਦੀ।
हेलो,
ਸਰ ਨਮਸਕਾਰ ਜੀ।
नमस्कार जी।
सर आप ये लगा रहे हो, एग्जीबिशन लगा रहे हो, ये अपनी रेगुलर लगा रहे हो या हर साल लगाते हो या कोई सीजन होता है वैसे लगाते हो?
तो नहीं, ये हर साल एग्जीबिशन होता है, ये गवर्नमेंट की तरफ से होता है हर साल, साल में एक बार।
जी ओके,
इसका नाम है एग्रीटेक एग्जीबिशन।
ठीक है जी। और ये एग्जीबिशन लगती है आपकी ओनली फ्लावर्स की लगती है या और भी आइटम होती है यहाँ पर कोई?
नहीं, Only only season flower.
Season flower. और ये फ्लावर जितना भी है सारा ये कतर का है या कोई और बाहर का है जी?
ये जितने भी फ्लावर है ये कतर में प्रोडक्शन होता है, लेकिन जो सीड्स है वो हम लोग बाहर से मंगाते हैं, जैसे जर्मनी या फिर नीदरलैंड, हॉलैंड कंपनी, हॉलैंड से।
ओके। और ये फ्लावर की वैरायटी कितनी है आपके पास, ये ये बताओ थोड़ा सा।
अभी यहाँ पर तकरीबन होगी मोर देन थर्टीज़ वैरायटीज़ हैं यहाँ पर।
ओके
जैसे मैरीगोल्ड, पतूनिया, ये हो गया, लिलीज़ हो गया, अपना जरबीरा हो गया, ये कैना इंडिका हो गया, ये ऐसी ये तकरीबन होगी more than thirty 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 five varieties यहाँ पर।
जी, ओके। होता सीजनल है ये अपना।
हाँ, सीजनली होता है।
ये कितने चिर की चलती है, कितने दिन की होती है जी?
ये होता है हमारे एग्रीटा की होता है एग्जीबिशन, फाइव डेज का होता है।
अपनी फाइव डे का होता है। ओके, ये सरकार कराती है या कोई प्राइवेट सेक्टर है कोई?
यहाँ की सरकार करवाती है। हाँ जी, यहाँ के बलदिया।
सरकार करवाती है। ओके, और ये जितना भी प्रोग्राम हो रहा है इस टाइम सब सरकार खर्चा उठाती है इसका सारा?
हम्म, पूरा गवर्नमेंट करती है।
ਔਰ ਦੇਖੋ, ਮੈਂ ਜਿਹੜੀ ਗੱਲ ਤੁਹਾਡੇ ਨਾਲ ਕਰ ਦਿੰਦਾ ਜੀ, ਹਰ ਟਾਈਮ ਜਦੋਂ ਵੀ ਮੈਂ ਗੱਲ ਕਰਦਾ ਕਿ ਸਰਕਾਰਾਂ ਇੱਥੇ ਦੀ, ਕਤਰ ਦੀ ਸਰਕਾਰ ਹੈ, ਉਹ ਬੜਾ ਕੁਝ ਪਬਲਿਕ ਵਾਸਤੇ ਕਰਦੀ ਆ। ਔਰ ਦੇਖੋ ਡਿਸਪਲੇ ਕਿਵੇਂ ਕਿੰਨੇ ਅੱਛੇ ਤਰੀਕੇ ਨਾਲ ਕਰਿਆ ਹੋਇਆ। ਮੈਂ ਚੀਜ਼ਾਂ ਦੇਖ ਰਿਹਾ ਕਿ ਜਿਹੜੇ Flower ਦੀਆਂ ਜਿੰਨੀਆਂ ਵੀ ਵੈਰਾਈਟੀਆਂ ਦੱਸੀਆਂ ਇਹਨਾਂ ਨੇ, ਔਰ ਅੱਛਾ ਲੱਗਦਾ ਕਿ ਉਹ ਕਤਰ 'ਚ ਜਿਵੇਂ ਕਹਿੰਦੇ ਨੇ ਕਿ ਵੀ ਸ਼ਾਇਦ ਇੱਥੇ ਉਹ ਨਾ ਹੋਵੇ, ਰੇਤਲਾ ਇਲਾਕਾ ਹੋਣ ਕਰਕੇ ਚੀਜ਼ਾਂ ਨਹੀਂ ਹੁੰਦੀਆਂ, ਲੇਕਿਨ ਇਹਨਾਂ ਉਹ ਚੀਜ਼ਾਂ ਪੈਦਾ ਕਰੀਆਂ ਹੋਈਆਂ ਕਿ ਜਿਹੜੀਆਂ ਚੀਜ਼ਾਂ ਦੇਖਣ ਨੂੰ ਆਪਾਂ ਕਹਿੰਦੇ ਸੋਚਦੇ ਸੀਗੇ, ਲੇਕਿਨ ਇੱਥੇ ਦੇਖਣ ਨੂੰ ਵਧੀਆ ਤਰੀਕੇ ਨਾਲ ਇਹਨਾਂ ਨੇ ਡਿਸਪਲੇ ਕਰੀ ਹੋਈਆਂ। ਸੋ ਤੁਹਾਡਾ ਧੰਨਵਾਦ ਜੀ, ਮਿਹਰਬਾਨੀ ਤੁਹਾਡੀ ਆਪਕੀ, ਨਮਸਕਾਰ।
ओके जी, Thank you, नमस्कार जी।
ਤੇ ਬਾਅਦ ਤੁਹਾਨੂੰ Flower ਦਿਖਾਏ, ਇਹ ਬੂਟੇ ਨੇ, ਇਹ ਜਿਹੜੇ ਖਰੀਦਦਾਰ ਹੁੰਦੇ ਨੇ ਇੱਥੇ, ਲੋਕੀ ਖਰੀਦਦਾਰ ਵੀ ਨੇ ਇੱਥੇ, ਖਰੀਦਦੇ ਵੀ ਨੇ। ਆ ਖੜੇ ਨੇ ਦੇਖੋ ਕਸਟਮਰ, ਜਿਵੇਂ ਇਹਨਾਂ ਭਾਈ ਸਾਹਿਬ ਨੇ ਲਿਆ, ਇਹਨਾਂ ਨੇ ਪਰਚੇਜ ਕਰਿਆ। ਉਧਰ ਦੇਖੋ, ਮੈਂ ਉਧਰ ਵੀ ਕੈਮਰਾਮੈਨ ਨੂੰ ਕਹੂੰਗਾ ਉਧਰ ਵੀ ਦਿਖਾਓ ਜਰਾ। ਉਹ ਸਾਹਮਣੇ ਦੇਖੋ, ਉਹ ਵੀ ਲੈ ਰਹੇ ਨੇ, ਕਸਟਮਰ ਵੀ ਲੈ ਰਹੇ ਨੇ ਉਧਰ। ਇਹ ਚੀਜ਼ਾਂ ਨੇ ਇਸ ਟਾਈਮ ਇੱਥੇ ਬਹੁਤ ਪਰਚੇਜ ਕਰ ਰਹੇ ਨੇ, ਲੋਕਾਂ ਨੂੰ ਸ਼ੌਂਕ ਬਹੁਤ ਇੱਥੇ। ਸਭ ਤੋਂ ਬੜੀ ਚੀਜ਼ ਦੇਖ ਰਹੇ ਸ਼ੌਂਕ ਦਾ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈ ਇੱਥੇ, ਸ਼ੌਂਕ ਬਹੁਤ ਆ ਲੋਕਾਂ ਨੂੰ। ਇਹ ਜਿਹੜਾ ਇਸ ਟਾਈਮ ਦੁਪਹਿਰੇ ਖਾਲੀ ਇਹ ਭਰਿਆ ਸੀ ਪੂਰਾ, ਹੁਣ ਦੇਖੋ ਖਾਲੀ ਹੋ ਰਿਹਾ ਇਹ, ਕਿਉਂ ਅੱਜ ਲਾਸਟ ਦਿਨ ਇਹਦਾ, ਅੱਜ ਇਹਨਾਂ ਨੇ ਖਤਮ ਕਰ ਦੇਣਾ ਇਹਨਾਂ ਨੇ। ਲੇਕਿਨ ਇੱਥੇ ਸ਼ੌਂਕ ਲੋਕਾਂ ਦਾ ਇੰਨਾ ਕਿ ਹਰ ਚੀਜ਼, ਹਰ ਵੈਰਾਈਟੀ ਨੂੰ ਕੋਸ਼ਿਸ਼ ਕਰਦੇ ਚੱਕਣ ਦੀ। ਸੋ ਤੁਹਾਨੂੰ ਅੱਗੇ ਵੀ ਕੋਸ਼ਿਸ਼ ਕਰਦਾ ਦਿਖਾਉਣ ਦੀ। ਤੁਹਾਨੂੰ ਜਿਵੇਂ Flower ਦੀ ਗੱਲ ਕਰੀ ਸੀਗੀ, ਇੱਕ ਇਹਨਾਂ ਨੇ ਇੱਥੇ ਸਬਜ਼ੀਆਂ ਦਾ ਵੀ ਲਾਇਆ ਹੋਇਆ ਅੰਦਰ, ਔਰ ਤੁਹਾਨੂੰ ਮੈਂ ਦਿਖਾਨਾ ਸਬਜ਼ੀਆਂ ਦਾ, ਇਹਨਾਂ ਨੇ ਆਰਗੈਨਿਕ ਨੇ ਸਾਰੀਆਂ, ਜਿੰਨੇ ਵੀ ਆਰਗੈਨਿਕ ਸਬਜ਼ੀਆਂ ਨੇ ਇਹ। ਔਰ ਕਸਟਮਰ ਸ਼ਾਇਦ ਕਈ ਦਾ ਸਮੇਤ ਲੈ ਕੇ ਜਾ ਰਹੇ ਬੂਟੇ ਸਮੇਤ। ਆਹ ਦੇਖੋ ਖੀਰੇ ਲੱਗੇ ਹੋਏ ਨੇ, ਇਹ ਸਭ ਆਰਗੈਨਿਕ ਨੇ। ਇਹ ਇਹ ਖਾਸੀਅਤ ਇੱਥੇ ਜਿਹੜੀ ਇਹਨਾਂ ਅਲੱਗ ਤਰ੍ਹਾਂ ਦਾ ਇੱਕ ਪਾਰਟ ਬਣਾਇਆ ਦਾ Flower ਦੇ ਨਾਲ ਹੀ ਖੀਰੇ ਲੱਗੇ ਹੋਏ ਨੇ। ਆ ਛੋਟੇ ਟਮਾਟਰ ਨੇ, ਜਿਨ੍ਹਾਂ ਨੂੰ ਆਪਾਂ ਟਮਾਟਰ ਕਹਿੰਦੇ ਨਾ, ਇਹਦੇ ਇਸ ਟਾਈਮ ਇਹਨਾਂ ਦੀ ਵੈਲਿਊ ਬਹੁਤ ਜ਼ਿਆਦਾ ਟਮਾਟਰਾਂ ਦੀ। ਇਹ ਜਿੰਨਾ ਛੋਟਾ ਟਮਾਟਰ ਹੈ ਇਹ, ਉਹਨਾਂ ਦਾ ਰੇਟ ਜ਼ਿਆਦਾ ਹੈ। ਆਪਣੇ ਇੰਡੀਆ ਦਾ ਜਿਵੇਂ ਮੰਗਦੇ ਨਾ ਇਸ ਤੋਂ ਕਿ ਇਹਦੀ ਡਿਮਾਂਡ ਘੱਟ ਹੁੰਦੀ ਹੈ, ਲੇਕਿਨ ਇਹਨੇ ਟਮਾਟਰਾਂ ਦੇ ਜਿਹੜੇ ਛੋਟੇ ਟਮਾਟਰ ਨੇ, ਇਹਨਾਂ ਦੀ ਬਹੁਤ ਜ਼ਿਆਦਾ ਰੇਟ ਹੈ, ਤਿੰਨ ਗੁਣਾ ਰੇਟ ਜ਼ਿਆਦਾ ਹੁੰਦਾ ਇਹਨਾਂ ਨਾਲੋਂ। ਜਿਵੇਂ ਆਹ ਦੇਖੋ ਪਹਾੜੀ ਮਿਰਚਾਂ ਹੈਗੀਆਂ ਸਾਰੀਆਂ, ਪਹਾੜੀ ਮਿਰਚਾਂ ਦੀ ਵੈਰਾਈਟੀ ਦਿਖਾਈ ਇਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੀਆਂ ਸਾਰੀਆਂ। ਕਲਰ ਦੇਖੋ ਸਾਰੇ, ਜਿਵੇਂ ਆਪਾਂ ਆਮ ਚੀਜ਼ਾਂ ਮਿਲ ਜਾਂਦੀਆਂ, ਖੈਰ ਇੰਡੀਆ 'ਚ ਵੀ ਇਹ ਚੀਜ਼ਾਂ ਮਿਲ ਜਾਂਦੀਆਂ ਇਹ, ਲੇਕਿਨ ਜਿਹੜੇ ਚੀਜ਼ਾਂ ਨੇ ਇਹਨਾਂ ਨੇ ਆਰਗੈਨਿਕ ਤਿਆਰ ਕਰੀ ਹੋਈ ਸਾਰੀਆਂ। ਆ ਪੇੜ ਦੇ ਤਿਆਰ ਨੇ, ਇਹ ਨਹੀਂ ਬੂਟੇ ਲਾਏ ਹੋਏ ਨੇ, ਇਹ ਐਕਚੁਅਲ ਤਿਆਰ ਨੇ। ਜਿਵੇਂ ਕਿ ਆਪਾਂ ਆਮ ਦੇਖਦੇ ਹਾਂ ਪਹਾੜੀ ਮਿਰਚਾਂ ਆਪਣੇ ਲੱਗੀਆਂ ਹੁੰਦੀਆਂ, ਆਪਾਂ ਲੈ ਕੇ ਆਉਂਦੇ ਹਾਂ ਇੰਡੀਆ ਤੋਂ ਇਹ ਸਾਰੀਆਂ। ਇਹ ਸਭ ਚੀਜ਼ਾਂ ਇਹਨਾਂ ਨੇ ਇੰਨੇ ਪਿਆਰ ਨਾਲ ਇਹਨਾਂ ਨੇ ਤਿਆਰ ਕੀਤੀ ਹੋਈਆਂ ਆਰਗੈਨਿਕ। ਔਰ ਮੈਂ ਦੱਸਦਾ ਅੰਦਰ ਬਾਹਰ ਮੰਡੀ ਵੀ ਹੈ ਇਹਨਾਂ ਦੀ, ਜਿੱਥੇ ਮੰਡੀ 'ਚ ਮਾਲ ਇਹ ਦੇ ਰਹੇ ਨੇ। ਆਹ ਦੇਖੋ ਬੈਂਗਣ ਦੀ ਵੈਰਾਈਟੀ ਦੇਖੋ। ਬਾਹਰ ਮੈਂ ਤੁਹਾਨੂੰ ਦਿਖਾਊਂਗਾ ਕਿ ਵੀ ਜਿਵੇਂ ਇਹਨਾਂ ਨੇ ਬਾਹਰ ਜਿਹੜੀ ਚੀਜ਼ਾਂ ਪੈਦਾ ਕਰੀ ਹੋਈਆਂ, ਅਚਾਰੀ ਮਿਰਚ ਜਿਹੜੀ ਆਪਾਂ ਦੇਖਦੇ ਨੇ ਕਈ ਵਾਰੀ ਕਿ ਸ਼ਾਇਦ ਆਪਾਂ ਅਚਾਰੀ ਮਿਰਚ ਖਾਂਦੇ ਹਾਂ, ਲੇਕਿਨ ਅਚਾਰੀ ਮਿਰਚ ਦੀ ਵੈਰਾਈਟੀ ਦੇਖੋ, ਕੁਆਲਿਟੀ ਦੇਖੋ, ਠੀਕ ਹੈ ਨਾ। ਇਹ ਸਭ ਚੀਜ਼ਾਂ ਦੇਖਣ ਵਾਲੀਆਂ ਕਿ ਇਹਨਾਂ ਨੇ ਜਿਹੜੇ ਉਹ ਚੀਜ਼ਾਂ 'ਤੇ ਜ਼ੋਰ ਲਾਇਆ ਹੋਇਆ, ਸਗੋਂ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਯਾਰ ਇਹ ਚੀਜ਼ਾਂ ਇਹ ਇਹਨਾਂ ਨੇ ਬੜੇ ਪਿਆਰ ਨਾਲ, ਬੜੇ ਵਧੀਆ ਤਰੀਕੇ ਨਾਲ ਤਿਆਰ ਕਰਿਆ ਹੋਇਆ। ਆਹ ਦੇਖੋ, ਮੈਂ ਦੇਖ ਰਿਹਾ ਕਸਟਮਰ ਵੀ ਨਾ ਕਈ ਵਾਰ ਤੋੜ ਕੇ ਲੈ ਕੇ ਜਾ ਰਹੇ ਨੇ, ਪਰ ਇੱਥੇ ਅਲਾਓ ਨਹੀਂ ਹੈ ਇਹ, ਲੇਕਿਨ ਬਾਹਰ ਮਾਰਕੀਟ ਲੱਗੀ ਹੋਈ ਆ, ਡਿਸਪਲੇ ਕੀਤਾ ਹੈ, ਉੱਥੋਂ ਲਿਜਾ ਸਕਦੇ ਆ। ਇਹ ਸੋ ਚੀਜ਼ਾਂ ਹੈ, ਛੋਟੀਆਂ ਚੀਜ਼ਾਂ ਨੇ, ਲੇਕਿਨ ਕਹਿੰਦੇ ਨਾ ਇਨਸਾਨ ਵਾਸਤੇ, ਆਦਮੀ ਵਾਸਤੇ ਜਿਹੜੀ ਇੱਥੇ ਦੀ ਵੈਲਿਊ ਹੈ, ਉਹ ਮਸਾਲੇ ਤੋਂ ਬਗੈਰ ਔਰਗੈਨਿਕ ਜਿੰਨੀਆਂ ਸਬਜ਼ੀਆਂ ਇਹ ਤਿਆਰ ਕਰਦੇ ਨੇ। ਸੋ ਤੁਹਾਨੂੰ ਬਾਹਰ ਵੀ ਦਿਖਾਉਂਦੇ ਹਾਂ, ਹੋਰ ਬਹੁਤ ਕੁਝ ਤਿਆਰ ਕੀਤਾ ਹੋਇਆ ਇਹਨਾਂ ਨੇ, ਬਾਹਰ ਦਿਖਾਉਂਦੇ ਹਾਂ ਤੁਹਾਨੂੰ। ਹਾਂਜੀ ਦੇਖੋ ਜੀ, ਮੇਰੇ ਪਿੱਛੇ ਮੰਡੀ ਪੂਰੀ ਪ੍ਰੋਪਰ ਤਰੀਕੇ ਨਾਲ ਸਬਜ਼ੀ ਮੰਡੀ ਲੱਗੀ ਹੋਈ ਹੈ, ਜਿਹਦੇ ਵਿੱਚ ਤੁਹਾਨੂੰ ਹਰ ਸਬਜ਼ੀ ਜਿੰਨੀ ਵੀ ਨੇ ਔਰਗੈਨਿਕ ਮਿਲਣਗੀਆਂ। ਕੋਈ ਐਸੀ ਨਹੀਂ ਹੈ ਕਿ ਜਿਹੜੀ ਸਬਜ਼ੀ ਆਪਾਂ ਨੂੰ ਨਾ ਮਿਲੇ, ਇੱਥੇ ਹਰ ਸਬਜ਼ੀ ਮਿਲੇਗੀ। ਲੇਕਿਨ ਇਹ ਵੀ ਚੀਜ਼ ਦੇਖੋ ਵੀ ਕੁਆਲਿਟੀ ਦੇਖੋ, ਮੈਂ ਹੈਰਾਨ ਹੁੰਦਾ ਕਈ ਵਾਰੀ ਖੀਰਿਆਂ ਦੀ, ਟਮਾਟਰਾਂ ਦੀ ਵੈਰਾਈਟੀ ਤਰ੍ਹਾਂ ਤਰ੍ਹਾਂ ਦੀ। ਔਰ ਟਮਾਟਰ ਦੇਖੋ ਸਾਈਜ਼ ਦਾ, ਟਮਾਟਰ ਸਾਈਜ਼ ਹੈ ਕੀ ਹੈ, ਵੱਡਾ ਟਮਾਟਰ ਇਹਦਾ ਰੇਟ ਸਸਤਾ ਹੋਊਗਾ, ਜਿਹੜਾ ਮੈਂ ਤੁਹਾਨੂੰ ਛੋਟਾ ਦਿਖਾਇਆ ਨਾ ਉਹਦਾ ਰੇਟ ਬਹੁਤ ਜ਼ਿਆਦਾ, ਇਸ ਨਾਲ ਤਿੰਨ ਚਾਰ ਗੁਣਾ ਰੇਟ ਜ਼ਿਆਦਾ ਨਾਲੋਂ। ਲੇਕਿਨ ਇਹਦਾ ਚੀਜ਼ ਦੇਖੋ, ਲੇਕਿਨ ਇਹਨਾਂ ਨੇ ਫੇਰ ਵੀ ਕੁਆਲਿਟੀ ਉਹ ਰੱਖੀ ਹੋਈ ਹੈ ਕਿ ਜਿਹੜੀਆਂ ਕਿ ਲੋਕੀ ਇਸ ਟਾਈਮ ਥੱਲੇ ਭਰ ਭਰ ਕੇ ਲੈ ਕੇ ਜਾ ਰਹੇ ਨੇ। ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਸਾਰੀ ਮੰਡੀ ਦਾ ਇੱਕ ਵਾਰੀ ਦਿਖਾ ਦਿਓ ਜੀ ਇਹਨਾਂ ਨੂੰ ਕਿ ਸਾਰੀ ਮੰਡੀ ਦੇ ਇਸ ਟਾਈਮ ਜਿੰਨੇ ਵੀ ਦੇਖੋ ਕਿਵੇਂ ਲਾਈਨਾਂ ਲੱਗੀਆਂ ਹੋਈਆਂ, ਕਿਵੇਂ ਲੋਕੀ ਥੱਲੇ ਭਰ ਭਰ ਕੇ ਲੈ ਕੇ ਜਾ ਰਹੇ ਨੇ। ਇਸ ਟਾਈਮ ਇਹ ਹਾਲਾਤ ਨੇ ਕਿ ਵੀ ਜਿਵੇਂ ਆਪਾਂ ਕਹਿੰਦੇ ਨੇ ਕਿ ਔਰਗੈਨਿਕ ਮਿਲਦੀ ਨਹੀਂ, ਇੱਥੇ ਹੁੰਦੀ ਹੈ ਔਰਗੈਨਿਕ, ਇੱਥੇ ਮਿਲਦੀਆਂ ਹੋਣਗੀਆਂ ਸਬਜ਼ੀਆਂ ਦੂਜੀਆਂ ਵੀ, ਲੇਕਿਨ ਜ਼ਿਆਦਾਤਰ ਇਹਨਾਂ ਨੇ ਔਰਗੈਨਿਕ ਸਬਜ਼ੀਆਂ ਰੱਖੀਆਂ ਹੋਈਆਂ। ਸੋ ਮਨ ਖੁਸ਼ ਹੁੰਦਾ ਕਿ ਜੋ ਸਬਜ਼ੀ ਖਾਂਦੇ ਹਾਂ, ਸਬਜ਼ੀ ਦਾ ਸਵਾਦ, ਉਹਦਾ ਜ਼ਾਇਕਾ ਹੋਰ ਵਧੀਆ ਲੱਗਦਾ। ਹਾਂਜੀ ਦਰਸ਼ਕੋ ਦੇਖੋ, ਇਹਨਾਂ ਨੇ ਇੱਕ ਸਬਜ਼ੀਆਂ ਲਾਈਆਂ, ਇੱਕ ਡਿਸਪਲੇ ਕੀਤੀਆਂ ਸਬਜ਼ੀਆਂ, ਔਰ ਸਬਜ਼ੀਆਂ ਡਿਸਪਲੇ ਦਾ ਤਰੀਕਾ ਦੇਖੋ ਕੀ ਆ। ਆਮ ਸਬਜ਼ੀਆਂ ਜਿਹੜੀਆਂ ਤੁਹਾਨੂੰ ਉੱਥੇ ਦਿਖਾਈਆਂ ਸੀਗੀਆਂ ਮੰਡੀ ਦੇ ਵਿੱਚ ਜਾਂ ਅੰਦਰ ਲੱਗੀਆਂ ਸੀ, ਲੇਕਿਨ ਇੱਕ ਡਿਸਪਲੇ ਦੇਖੋ ਕਿੱਦਾਂ ਕੀਤਾ ਇਹਨਾਂ ਨੇ, ਸਟਾਈਲ ਦੇਖੋ ਕੀ ਆ ਇਹਨਾਂ ਦਾ। ਐ ਟਮਾਟਰ, ਛੋਟੇ ਟਮਾਟਰ ਲਾ ਕੇ ਨਾਲ ਸਜਾ ਕੇ ਉੱਪਰ ਟਮਾਟਰ ਲਾਏ ਹੋਏ ਨੇ ਕਿ ਜਿਵੇਂ ਪਾਣੀ ਦਾ ਨਹੀਂ ਝਰਨਾ ਜਿਹਾ ਪੈਂਦਾ, ਲਾ ਕੇ ਲਾਉਂਦੇ ਆਪਾਂ ਪਾਣੀ ਗਿਰਦਾ ਹੁੰਦਾ, ਉਵੇਂ ਦਿਖਾਏ ਨੇ ਕਿ ਟਮਾਟਰ ਥੱਲੇ ਗਿਰ ਰਹੇ ਨੇ। ਲੇਕਿਨ ਕੀ ਹੈ ਕਿ ਕਿਸ ਅਲੱਗ ਤਰ੍ਹਾਂ ਸਟਾਈਲ ਬਣਾਤਾ ਨਾ, ਅਲੱਗ ਤਰ੍ਹਾਂ ਸਿਮੈਟਰੀ ਬਣਾਤੀ ਹੈ, ਚੀਜ਼ ਉਹੀ ਹੈ। ਲੋਕੀ ਕਿਵੇਂ ਪਸੰਦ ਕਰਨ, ਲੋਕੀ ਦੇਖੋ ਕਿਵੇਂ ਫੋਟੋਗ੍ਰਾਫੀ ਦੇਖੋ ਕਿਵੇਂ ਕਰ ਰਹੇ ਨੇ, ਇਹੀ ਚੀਜ਼ ਹੈ, ਬਸ ਇੱਕ ਤਰੀਕਾ ਇਹਨਾਂ ਦੇ ਕੋਲੋਂ। ਹਾਂਜੀ ਦਰਸ਼ਕੋ, ਮੈਂ ਦਿਖਾ ਰਿਹਾ ਸੀ ਤੁਹਾਨੂੰ ਕਿ ਇੱਥੇ ਤਕਰੀਬਨ ਸਾਰੇ ਮਿਕਸ ਇੱਕ ਐਗਜ਼ੀਬਿਸ਼ਨ ਲਾਈ ਪਈ ਹੈ, ਐਗਰੀਕਲਚਰ ਹੈ। ਤੁਹਾਨੂੰ Flower ਦਿਖਾਏ ਸੀ, ਸਬਜ਼ੀਆਂ ਦਾ ਦਿਖਾਇਆ ਸੀ, ਅੰਦਰ ਇਹਨਾਂ ਨੇ ਹੋਰ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਜਿਹੜੀ ਚੀਜ਼ਾਂ ਲਾਈਆਂ ਸੀ, ਇਹ ਹਰ ਸਾਲ ਲਾਉਂਦੇ ਨੇ। ਆਹ ਦੇਖੋ ਆਪਣਾ ਨੂੰ ਸਾਰੇ ਕੰਪਨੀਆਂ ਨੇ ਆਪਣਾ ਨੂੰ ਸਾਰੇ ਜਿਵੇਂ ਟਰੈਕਟਰ ਚਾਹੇ ਟਰੈਕਟਰ ਦਿਖਾਏ ਤੁਹਾਨੂੰ ਅੰਦਰ, ਹੋਰ ਚੀਜ਼ਾਂ ਦਿਖਾਏ, ਜੋ ਵੀ ਉਹਨਾਂ ਚੀਜ਼ਾਂ ਤਿਆਰ ਕਰ ਰਹੇ ਨੇ ਕਤਰ ਦੀਆਂ, ਸਾਰੇ ਇੱਥੇ ਐਗਜ਼ੀਬਿਸ਼ਨ ਲਾਈ ਹੋਈ ਆ। ਸੋ ਇਹ ਚੀਜ਼ਾਂ ਦੇਖ ਕੇ ਨਾ ਉਹਨਾਂ ਨੇ ਪਹਿਲਾਂ ਚੀਜ਼ਾਂ ਕਹਿੰਦੇ ਦੱਸ ਰਹੇ ਨੇ ਇਹ ਕਿ ਚੀਜ਼ਾਂ ਸੀ ਨਹੀਂ ਇੱਥੇ, ਪਹਿਲਾਂ ਬਾਹਰੋਂ ਪਰਚੇਜ ਕਰਦੇ ਸੀ, ਲੇਕਿਨ ਹੁਣ ਸਾਰੀਆਂ ਖੁਦ ਆਪ ਇਹ ਮੈਨੂਫੈਕਚਰਿੰਗ ਕਰਕੇ ਇੱਥੇ ਸੇਲ ਕਰਦੇ ਨੇ। ਸੋ ਇਹਨਾਂ ਨੇ ਆਹ ਚੀਜ਼ਾਂ ਐਗਰੀਕਲਚਰ ਵਾਲੇ ਪਾਸੇ ਵੀ ਇਹਨਾਂ ਨੇ ਕਾਫੀ ਆਪਣਾ ਜਿਹੜਾ ਪੈਰ ਪਸਾਏ ਨੇ, ਉੱਧਰ ਹੋਰ ਵਧਾਇਆ ਕੰਮ ਨੂੰ। ਲੇਕਿਨ ਜਿਹੜੇ ਪਹਿਲਾਂ ਸੀ ਬਾਹਰ ਦੀ ਖਰੀਦਦਾਰੀ ਸੀ, ਉਹ ਤਾਂ ਉਹਨਾਂ ਨੇ ਹੁਣ ਘਟਾਉਣਾ ਸ਼ੁਰੂ ਕਰਤਾ ਤੇ ਆਪਣੀ ਮੈਨੂਫੈਕਚਰਿੰਗ ਕਰਦੇ ਨੇ। ਜਿਵੇਂ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਕਾਫੀ ਕੁਝ ਬਣਾਇਆ ਇਹਨਾਂ ਨੇ। ਇਹ ਤਾਂ ਛੋਟੀ ਜਿਹੀ ਇੱਕ ਚੀਜ਼ ਸੀਗੀ। ਸੋ ਇਹ ਚੀਜ਼ਾਂ ਇਹਨਾਂ ਨੇ ਜੋ ਤਿਆਰ ਕਰ ਰਹੇ ਨੇ ਡੇ ਬਾਈ ਡੇ, ਇਹ ਦੋਹਾ ਕਤਰ ਦੀ ਜੋ ਸਰਕਾਰ ਹੈ, ਇਹ ਪਬਲਿਕ ਵਾਸਤੇ ਬੜਾ ਕੁਝ ਕਰ ਰਹੀ ਹੈ। ਇਹ ਅਸੀਂ ਨਾ ਕਿ ਦੇਖੋ, ਇਹਨਾਂ ਨੇ ਛੋਟੇ ਛੋਟੇ ਚੀਜ਼ਾਂ ਕੀਤੀਆਂ, ਬੜੇ ਬੜੇ ਛੋਟੇ ਉਪਰਾਲੇ ਨੇ, ਲੇਕਿਨ ਹੈ ਬਹੁਤ ਵੱਡੇ ਵੱਡੇ ਨੇ। ਆ ਮੇਰੇ ਪਿੱਛੇ ਦੇਖੋ, ਇੱਕ ਜ਼ੂ ਬਣਾਇਆ ਛੋਟਾ ਜਿਹਾ ਇਹਨਾਂ ਨੇ, ਜਿਹਦੇ ਵਿੱਚ ਇਹਨਾਂ ਨੇ ਹੈ ਤਾਂ ਕੁਝ ਆਮ ਪੰਛੀ ਦੇਖਦੇ ਹਾਂ ਆਪਾਂ, ਆਮ ਜਾਨਵਰ ਦੇਖਦੇ ਹਾਂ, ਹਿਰਨ ਦੇਖਦੇ ਹਾਂ ਜਾਂ ਹੋਰ ਚੀਜ਼ਾਂ ਦੇਖਦੇ ਹਾਂ। ਇਹਨਾਂ ਨੇ ਅਜਗਰ ਰੱਖਿਆ ਕਿ ਇਹਨਾਂ ਅੰਦਰ ਆਪਣਾ, ਜਾਂ ਹਿਰਨ ਰੱਖਿਆ, ਜਾਂ ਕੋਈ ਡੋਗੀ ਰੱਖੇ ਨੇ, ਬੱਕਰੀਆਂ, ਭੇਡਾਂ, ਹੋਰ ਚੀਜ਼ਾਂ ਰੱਖੀਆਂ ਹੋਈਆਂ, ਮੋਰ ਰੱਖੇ ਹੋਏ ਨੇ। ਕਈ ਚੀਜ਼ਾਂ ਐਸੀਆਂ ਕਿ ਜਿਹੜੀਆਂ ਕਿ ਬੱਚੇ ਬੜੇ ਉਤਸ਼ਾਹ ਨਾਲ ਦੇਖਦੇ ਨੇ, ਕਿ ਬੱਚਿਆਂ ਨੂੰ ਬੜੀਆਂ ਅੱਛੀਆਂ ਚੀਜ਼ਾਂ ਚੰਗੀਆਂ ਲੱਗਦੀਆਂ, ਦੇਖਣ ਨੂੰ ਚੰਗਾ ਲੱਗਦਾ। ਲੇਕਿਨ ਜਿਹੜਾ ਰੱਖਣ ਦਾ ਤਰੀਕਾ ਉਹ ਬਹੁਤ ਵਧੀਆ, ਲੇਕਿਨ ਸਿਸਟਮ ਨਾਲ ਚੱਲ ਰਿਹਾ। ਦੇਖੋ, ਮੇਰੇ ਪਿੱਛੇ ਲਾਈਨ ਲਾਈ ਇਹਨਾਂ ਨੇ, ਕੋਈ ਲਾਈਨ ਨਹੀਂ ਤੋੜ ਰਿਹਾ, ਕੋਈ ਕੁਛ ਨਹੀਂ ਕਰ ਰਿਹਾ, ਲੇਕਿਨ ਇੱਕ ਸਿਸਟਮ ਨਾਲ ਚੱਲ ਰਹੇ ਨੇ। ਸਿਸਟਮ ਕੀ ਆ, ਤੁਸੀਂ ਦੇਖੋ ਪਿੱਛੇ ਨੂੰ ਤੁਹਾਨੂੰ ਅੰਦਰ ਦਿਖਾਉਂਦੇ ਆ। ਅੰਦਰ ਵੀ ਇਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਜਿਹੜਾ ਸਿਸਟਮ ਬਣਾ ਕੇ ਰੱਖਿਆ ਹੋਇਆ ਸ਼ੀਸ਼ਿਆਂ ਦੇ ਵਿੱਚ, ਜਿਵੇਂ ਕੋਈ ਅਜਗਰ ਹੈ ਜਾਂ ਕੋਈ ਹੋਰ ਪੰਛੀ ਹੈ, ਜਾਂ ਜਿਹੜੇ ਵੀ ਸਿਸਟਮ 'ਚ ਰੱਖਿਆ ਇਹਨਾਂ ਨੇ, ਉਹ ਬਣਾ ਕੇ ਰੱਖਿਆ ਹੋਇਆ, ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ।